ਮੈਂ ਆਪਣੇ ਅੱਖੀਂ ਵੇਖਿਆ ਜੀ, ਇੱਕ ਵਿਅਕਤੀ ਦਾ ਐਕਸੀਡੈਂਟ ਹੋਇਆ, ਡੈਥ ਹੋਈ ਤੇ ਉਹਨਾਂ ਦੀ ਧੀ ਵਿਦੇਸ਼ ਤੋਂ ਇੰਡੀਆ ਗਈ ਤੇ ਮੈਂ ਮਾਂ ਦੇ ਮੂੰਹੋਂ ਸ਼ਬਦ ਸੁਣਿਆ, ਕਹਿੰਦੀ ਜੀ ਸਾਡੀ ਧੀ ਨੇ ਬੜੇ ਚੁਪਹਿਰੇ ਵੀ ਕੱਟੇ, ਪਰ ਫਿਰ ਵੀ ਬਾਬਾ ਦੀਪ ਸਿੰਘ ਨੇ ਸਾਡੀ ਧੀ ਦੀ ਨਹੀਂ ਸੁਣੀ। ਹੁਣ ਉਹ ਧੀ ਗੁਰਦੁਆਰੇ ਆਊਗੀ? ਅੰਧ ਵਿਸ਼ਵਾਸ ਫੈਲਾ ਕੇ ਜਿਹੜੇ ਬੱਚਿਆਂ ਨੇ ਗੁਰੂ ਨਾਲ ਜੁੜਨਾ ਸੀ, ਉਹ ਗੁਰੂ ਦੇ ਦੂਰ ਜਾਣਗੇ। ਉਹ ਧੀ ਦੇ ਦਿਮਾਗ 'ਚ ਗੱਲ ਬਹਿ ਗਈ, ਬਾਬਾ ਦੀਪ ਸਿੰਘ ਨੇ ਮੇਰੀ ਸੁਣੀ ਨਹੀਂ ਹੈਗੀ। ਸਹੀ ਗੱਲ ਸਮਝਾਓ ਵੀ ਇੱਥੇ ਤੇ ਬਾਣੀ ਉਚਾਰਨ ਕਰਨ ਵਾਲੇ ਗੁਰੂ ਅਰਜਨ ਸਾਹਿਬ ਤੱਤੀਆਂ ਤਵੀਆਂ ਤੇ ਬੈਠੇ ਆ। ਮਾਤਾ ਗੰਗਾ ਜੀ ਦੇ ਪਤੀ, 11 ਸਾਲ ਦੀ ਏਜ ਸੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਦੀ, ਜਿੱਦਣ ਬਾਪ ਦਾ ਸਾਇਆ ਸਿਰ ਤੋਂ ਉੱਠ ਗਿਆ ਸੀ। ਜਿਹੜਾ ਪੰਜਾਬ ਬੈਠਾ ਉਹ ਚੁਪਹਿਰਾ ਪਤਾ ਕਾਹਦਾ ਕੱਟ ਰਿਹਾ? ਮੈਨੂੰ ਬਾਬਾ ਅਮਰੀਕਾ ਭੇਜ ਦੇ, ਭਾਵੇਂ ਕੰਧ ਟਪਾ ਕੇ ਭੇਜ ਦੇ। ਜਿਹੜਾ ਉੱਥੇ ਬੈਠਾ ਉਹ ਪਤਾ ਕੱਟ ਰਿਹਾ? ਮੈਨੂੰ ਇੱਥੇ ਕਿਤੇ ਗ੍ਰੀਨ ਕਾਰਡ ਦਵਾ ਦੇ। ਜਿਹੜਾ ਹੋਰ ਅੱਗੇ ਬੈਠਾ ਉਹਦਾ ਮੈਨੂੰ ਪੈਟਰੋਲ ਪੰਪ ਦਵਾ ਦੇ। ਅਸੀਂ ਤੇ ਕਮਲੇ ਕੀਤਾ ਪਿਆ ਸ਼ਹੀਦਾਂ ਨੂੰ। ਇੱਥੇ ਤਾਂ ਪੁੱਤ ਕੁਰਬਾਨ ਕੀਤੇ ਜਿਨ੍ਹਾਂ ਨੇ ਸਿੱਖੀ ਲਈ ਹੈ ਜੀ। ਇੱਥੇ ਬੰਦ ਬੰਦ ਸਾਨੂੰ ਤੇ ਲਾਲਚੀ, ਮਾਫ ਕਰਨਾ, ਮੈਂ ਗੁਰੂ ਦੀ ਹਜ਼ੂਰੀ 'ਚ ਕਹਿੰਦਾ, ਆ ਸਾਨੂੰ ਲਾਲਚੀ ਬਣਾਇਆ ਜਾ ਰਿਹਾ ਹੈ। ਮੈਂ ਸਿੱਧੀ ਜਿਹੀ ਗੱਲ ਆ, ਜਾਗੋ, ਜ਼ਮੀਰ ਜਗਾਓ ਆਪਣੀ। ਇੱਥੇ ਗੁਰੂ ਕੋਲ ਆਣ ਕੇ ਮੰਗਣਾ, ਦਾਤਾ ਪੁੱਤ ਦੇਣਾ ਤੁਹਾਡੀ ਮਰਜ਼ੀ, ਧੀ ਦੇਣਾ ਤੁਹਾਡੀ ਮਰਜ਼ੀ, ਮੈਨੂੰ ਕੁਝ ਵੀ ਨਾ ਦਿਓ, ਮੈਨੂੰ ਸਿਦਕ ਇਹੋ ਜਿਹਾ ਦੇ ਦਿਓ, ਮੈਂ ਤੁਹਾਡਾ ਦਰ ਛੱਡ ਕੇ ਕਿਸੇ ਪਖੰਡੀ ਦੇ ਡੇਰੇ ਦੀਆਂ ਕਦੀ ਪਰਕਰਮਾ ਨਾ ਕਰਾਂ।